ਅੱਜ ਅਸੀਂ ਜਿਹੜੀ ਪਨੀਰੀ ਲਾ ਰਹੇ ਹਾਂ ਬਾਸਮਤੀ ਦੀ, ਗਿਆਰਾਂ ਸੌ ਇੱਕੀ ਹੈ। ਇਹ ਜਿਹੜੀ ਵੈਰਾਈਟੀ ਹੈ, ਤਕਰੀਬਨ ਸਾਰੇ ਵਿਸ਼ਵ ਦੇ ਵਿੱਚ ਇਹਦੇ ਚੌਲ ਨੇ ਜਿਹੜੇ ਮਸ਼ਹੂਰ ਨੇ, ਤੇ ਸਭ ਤੋਂ ਲੰਬੇ ਚੌਲਾਂ ਵਾਲੀ ਇਹ ਬਾਸਮਤੀ ਹੈਗੀ ਹੈ। ਤੇ ਇਹਦੀ ਜਿਹੜੀ ਬਿਜਾਈ ਦਾ ਢੁਕਵਾਂ ਟਾਈਮ ਹੈ ਖੇਤ 'ਚ ਲਾਉਣ ਦਾ, ਇੱਕ ਜੁਲਾਈ ਤੋਂ ਲੈ ਕੇ ਪੰਦਰਾਂ ਜੁਲਾਈ ਹੈ। ਇਹ ਜਿਹੜਾ ਸੀਡ ਹੈ, ਅਸੀਂ ਉਹ ਪੂਰਾ ਟਰੀਟ ਕਰਕੇ ਬੀਜਿਆ ਸੀ, ਤੇ ਹੁਣ ਜਿਹੜਾ ਇਹ ਬੀਜ ਹੈ, ਇਹਦੀਆਂ ਜੜ੍ਹਾਂ ਵੀ ਅਸੀਂ ਪੰਜਾਬ ਖੇਤੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਪਾਣੀ ਦੇ ਵਿੱਚ ਭਿਉਂ ਕੇ ਜੜ੍ਹਾਂ ਸਾਰੀ ਰਾਤ ਹੁਣ ਇਹਨੂੰ ਲਵਾ ਰਹੇ ਹਾਂ। ਤੇ ਇਹਦੇ 'ਚ ਕੋਈ ਵੀ ਫੁੱਟ ਰੌਟ ਦਾ ਜਿਹੜਾ ਇੱਕ ਵੀ ਪਲਾਂਟ ਸਾਡੇ ਖੇਤ ਦੇ ਵਿੱਚ ਨਾ ਪਨੀਰੀ ਦੇ ਵਿੱਚ ਸੀ, ਨਾ ਹੁਣ ਇਹ ਜਿਹੜਾ ਹੁਣ ਪੱਟ ਕੇ ਲਾ ਰਹੇ ਹਾਂ ਇਹਦੇ ਵਿੱਚ ਹੈਗੀ ਆ। ਤੇ ਇਹ ਜਿਹੜੀ ਤਕਰੀਬਨ ਇਹਦੀ ਜਿਹੜੀ ਪਰਾਲੀ ਆ, ਉਹ ਬਹੁਤ ਚੰਗੀ ਆ। ਆਲੂਆਂ ਵਾਲੇ ਪਰਾਲੀ ਢੱਕਣ ਵਾਸਤੇ ਇਹਨੂੰ ਉਹ ਕਰ ਲੈਂਦੇ ਨੇ, ਝਾੜਨ ਲਈ ਬੜੀ ਪੋਲੀ ਆ। ਤੇ ਇਹ ਜਿਹੜੀ ਹੈਗੀ ਆ, ਤਕਰੀਬਨ ਸਭ ਤੋਂ ਮਸ਼ਹੂਰ ਬਾਸਮਤੀ ਹੈਗੀ ਆ, ਬਹੁਤ ਪੁਰਾਣੀ, ਕਾਫੀ ਵੱਡੇ ਰਕਬੇ ਤੇ ਹੁਣ ਵੀ ਪੰਜਾਬ, ਹਰਿਆਣਾ ਜਾਂ ਜਿੱਥੇ ਜਿੱਥੇ ਵੀ ਯੂਨੀਵਰਸਿਟੀ ਰਿਕਮੈਂਡੇਸ਼ਨ ਕਰਦੇ ਨੇ I R ਵਾਲੇ ਜਾਂ ਪੰਜਾਬ, ਉੱਥੇ ਉੱਥੇ ਵੈਰਾਈਟੀ ਲੱਗ ਰਹੀ ਹੈ।